ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਯੂਟੀਊਬ ਵਾਲੇ ਵੀਰਾਂ ਨੂੰ। ਅਤੇ ਵੀਡੀਓ ਹੈਗੀ ਕੰਮ ਵਾਲੀ ਹੈ ਨਾ, ਜਿੱਦਾਂ ਕੰਮ ਇੱਦਾਂ ਏ, ਪਹਿਲਾਂ ਤਾਂ ਜਿਹੜੇ ਬੰਦੇ ਚੈਨਲ ਪਰ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲੇ ਦੱਬ ਦਿਓ ਘੰਟੀ ਵਾਲਾ ਬਟਨ, ਠੀਕ ਹੈ ਜੀ, ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਦੀ ਜਾਣਕਾਰੀ ਇਟਲੀ ਰਿਲੇਟਡ ਜਾਂ ਕੋਈ ਹੋਰ ਰਿਲੇਟਡ ਇਹਦੇ ਚੈਨਲ 'ਤੇ ਤੁਹਾਡੇ ਤੱਕ ਪਹੁੰਚ ਸਕੇ। ਕਈ ਵਾਰ ਕੀ ਹੁੰਦਾ ਏ, ਕੋਈ ਵੀਡੀਓ ਹੁੰਦੀ ਕੰਮ ਵਾਲੀ, ਉਹ ਤੁਸੀਂ ਲੇਟ ਦੇਖਦੇ ਅਤੇ ਇੰਨੇ ਨੂੰ ਬੰਦਾ ਸਾਡੇ ਥਰੂ ਜਾਂ ਕਿਸੇ ਹੋਰ ਥਰੂ ਕੰਮ 'ਤੇ ਚੜ੍ਹ ਜਾਂਦਾ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦੱਬ ਕੇ ਆਲ ਕਰ ਦਿਓ ਨੋਟੀਫਿਕੇਸ਼ਨ, ਠੀਕ ਹੈ ਜੀ। ਅਤੇ ਗੱਲ ਕਰਦੇ ਹਾਂ ਹੁਣ bergamo ਏਰੀਏ ਦੇ ਵਿੱਚ ਕਿਸੇ ਨੂੰ ਕੰਮ ਮਿਲਦਾ ਹੋਵੇ ਅਤੇ ਉਹਨੂੰ ਰਿਹਾਇਸ਼ ਦੀ ਪ੍ਰੋਬਲਮ ਹੋਵੇ ਤਾਂ ਉਹ ਸਾਡੇ ਨਾਲ contct ਕਰ ਸਕਦਾ। ਇੱਕ ਬੰਦੇ ਦੀ ਰਿਹਾਇਸ਼ ਹੈਗੀ ਹੈ, ਠੀਕ ਹੈ ਜੀ। ਕਿਸੇ ਵੀਰ ਨੇ ਘਰ ਲਿਆ ਹੋਇਆ ਹੈ, ਉਹਨੇ ਮੈਨੂੰ ਕੱਲ੍ਹ ਕਿਹਾ ਸੀ, ਕਹਿੰਦਾ ਵੀ ਬੰਦਾ ਰਖਾ ਦੇ ਜੇ ਕੋਈ ਲੋੜਵੰਦ ਹੈਗਾ, ਠੀਕ ਹੈ ਜੀ। ਅਤੇ ਸਾਡੇ ਨਾਲ contct ਕਰ ਲਿਓ ਜੇ ਇੱਧਰ ਏਰੀਏ 'ਚ ਕਿਤੇ ਘਰ ਕੰਮ ਮਿਲਦਾ ਹੋਵੇ। ਦੂਜਾ, ਆਪਣੇ ਵੀਰ ਨੇ ਮੋਰਿੰਡੇ ਤੋਂ, ਉਹਨਾਂ ਨੇ ਆਂਸੀਓ ਸਾਈਡ ਫੋਟੋ ਸ਼ੂਟ ਦਾ ਕੰਮ ਖੋਲ੍ਹਿਆ ਏ, ਉਹਨਾਂ ਦਾ ਸਟੂਡੀਓ ਜਿੱਦਾਂ ਆ, ਮੈਂ ਪੇਜ ਵੀ ਮੈਂਸ਼ਨ ਕਰਿਆ ਵਾ ਏ, ਸਪੋਰਟ ਕਰਿਓ, ਆਪਣੇ ਪੰਜਾਬੀ ਭਰਾ ਨੇ। ਕਿਸੇ ਨੇ ਕੋਈ ਸ਼ੂਟ ਕਰਾਉਣਾ ਜਾਂ ਕੋਈ ਜਿੱਦਾਂ ਦਾ ਵੀ ਹੈ ਨਾ, ਫੋਟੋ ਫੋਟੋਸ਼ੋਪ ਮੰਨ ਲਓ ਕਹਿ ਦਿੰਦੇ ਜਿੱਦਾਂ, ਮੌਕਾ ਦਿਓ ਅਤੇ ਵੀਰ ਦਾ ਨੰਬਰ ਵਿੱਚ ਮੈਂਸ਼ਨ ਹੈ, ਜ਼ਰੂਰ ਸੇਵਾ ਦਾ ਮੌਕਾ ਦਿਓ। ਧੰਨਵਾਦ। ਅਤੇ ਵੀਡੀਓ ਇੱਦਾਂ ਹੀ ਅੱਗੇ ਸ਼ੇਅਰ ਕਰਿਓ ਤਾਂ ਜੋ ਕਿਸੇ ਲੋੜਵੰਦ ਤੱਕ ਪਹੁੰਚ ਸਕੇ, ਠੀਕ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।